ਦੇਖੋ ਆਪਾਂ ਨੇ ਇਹਦੇ ਉੱਪਰ ਸਾਬਣ ਵੀ ਲਾਈ ਆ। ਸਵਾਗਤ ਹੈ ਸਾਡਾ ਪੰਜਾਬੀ ਸਿਲਾਈ ਕਢਾਈ ਚੈਨਲ ਤੇ। ਤੁਹਾਨੂੰ ਪਤਾ ਹੀ ਹੈ ਵੀ ਆਪਣੇ ਕੋਲੇ ਡਿਜੀਟਲ ਪ੍ਰਿੰਟ ਵਾਲੀ ਮਸ਼ੀਨ ਆ ਜੀ। ਇਹਦੀ ਅਸੀਂ ਇੱਕ ਵੀਡੀਓ ਵੀ ਪਾਈ ਸੀਗੀ ਕੱਲ੍ਹ। ਉਸ ਤੋਂ ਬਾਅਦ ਸਾਨੂੰ ਬਹੁਤ ਜ਼ਿਆਦਾ ਕਮੈਂਟ ਆਏ ਵੀ ਇਹ ਪ੍ਰਿੰਟ ਕਈ ਵਾਰੀ ਖਰਾਬ ਹੋ ਜਾਂਦਾ, ਵੀ ਖਰਾਬ ਤਾਂ ਨਹੀਂ ਹੁੰਦਾ, ਜਾਂ ਵੀ ਪ੍ਰੈਸ ਨਾਲ ਵੀ ਆਪਾਂ ਚਪੇੜ ਸਕਦੇ। ਇਹ ਸਾਰੀ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਅਸੀਂ ਜਾਣਕਾਰੀ ਦੇਵਾਂਗੇ। ਇਹਨੂੰ ਤੁਹਾਨੂੰ ਅਸੀਂ wash ਕਰਕੇ ਵੀ ਦਿਖਾਵਾਂਗੇ ਵੀ ਇਹ ਖਰਾਬ ਹੁੰਦਾ ਜਾਂ ਨਹੀਂ। ਦੇਖੋ, ਜੋ ਅਸੀਂ ਸੀਟ ਵਰਤ ਰਹੇ ਹਾਂ, ਇਹ ਸਾਡੇ ਕੋਲ ਦੋ ਢਾਈ ਸੌ ਰੁਪਏ ਮੀਟਰ ਵਾਲੀ ਹੈਗੀ, ਦੋ ਢਾਈ ਸੌ ਰੁਪਏ ਮੀਟਰ ਵਾਲੀ ਸੀਟ ਹੈ ਜੀ। ਕਈ ਵਾਰੀ ਸਾਡੀ ਭੈਣਾਂ ਦੇ ਕਮੈਂਟ ਇੱਦਾਂ ਆਉਂਦੇ ਆ ਵੀ ਇਹ ਵੀ ਵਧੀਆ ਨਹੀਂ ਹੈਗੀ ਸੀਟ ਜਾਂ ਵੀ ਫਲਾਵਰ ਖਰਾਬ ਹੋ ਜਾਣਗੇ। ਇਹ ਸਾਰੀ ਜਾਣਕਾਰੀ ਤੁਹਾਨੂੰ ਅੱਜ ਅਸੀਂ ਵੀਡੀਓ ਦੇ ਵਿੱਚ ਦੇਵਾਂਗੇ। ਆਪਾਂ wash ਕਰਕੇ ਦੇਖਾਂਗੇ। ਦੇਖੋ, ਅਸੀਂ ਕਹਿ ਵੀ ਨਹੀਂ ਸਕਦੇ, ਫਲਾਵਰ ਇਹ ਖਰਾਬ ਵੀ ਹੋ ਸਕਦੇ, ਨਹੀਂ ਵੀ। ਇਹ ਆਪਾਂ ਨੂੰ ਧੋਣ ਤੋਂ ਬਾਅਦ ਹੀ ਪਤਾ ਚੱਲੂਗਾ। ਅਸੀਂ ਹਜੇ ਤੱਕ wash ਨਹੀਂ ਕਰਿਆ ਕੱਪੜਾ। ਇਹ ਆਪਾਂ ਨੇ ਔਰਗੈਂਜੇ ਦੇ ਉੱਪਰ ਫਲਾਵਰ ਬਣਾਏ ਹੋਏ ਨੇ, ਇਹਨਾਂ ਨੂੰ ਆਪਾਂ wash ਕਰਾਂਗੇ। ਇਸ ਤਰ੍ਹਾਂ ਹੁੰਦਾ ਜੀ। ਦੇਖੋ, ਕੋਈ ਵੀ ਆਪਾਂ ਕੰਮ ਕਰਦੇ ਹਾਂ, ਉਹਦੇ ਲਈ ਪਹਿਲਾਂ ਆਪਾਂ ਨੂੰ ਜਾਣਕਾਰੀ, ਨੌਲੇਜ ਆਉਣੀ ਚਾਹੀਦੀ ਹੈਗੀ। ਅੱਜ ਕੱਲ੍ਹ YouTube ਦਾ ਜ਼ਮਾਨਾ, ਆਪਾਂ ਪਹਿਲਾਂ ਰਿਸਰਚ ਕਰਕੇ ਵੀ ਦੇ ਸਕਦੇ ਹਾਂ। ਜੋ ਇਹ ਸੀਟ ਹੁੰਦੀ ਹੈ, ਇਹ ਹੁੰਦੀ ਹੈ D T F. ਤੁਸੀਂ ਕਿਤੇ ਵੀ ਗੂਗਲ ਤੋਂ ਵੀ ਰਿਸਰਚ ਕਰਕੇ ਮੰਗਵਾ ਸਕਦੇ ਹੋਗੇ ਅਤੇ ਔਨਲਾਈਨ ਤੁਸੀਂ ਕਿਤੋਂ ਵੀ ਮੰਗਵਾ ਸਕਦੇ ਹੋਗੇ। ਇਹਨਾਂ ਦੇ ਪ੍ਰਾਈਜ਼ ਸਾਰੇ ਸ਼ਹਿਰਾਂ 'ਚ ਅਲੱਗ-ਅਲੱਗ ਹੁੰਦੇ ਨੇ, ਪਰ ਆਪਾਂ ਨੂੰ ਇੱਦਾਂ ਹੁੰਦਾ ਵੀ ਜਿੰਨਾ ਆਪਾਂ ਨੂੰ ਪ੍ਰਾਈਜ਼ ਘੱਟ ਮਿਲੇ, ਕਿਉਂਕਿ ਆਪਾਂ ਨੇ ਕੁਆਂਟਿਟੀ 'ਚ ਮਾਲ ਲੈਣਾ ਹੁੰਦਾ ਗਾ, ਉਨਾ ਹੀ ਬਿਹਤਰ ਹੁੰਦਾ। ਕੋਈ ਵੀ ਸੂਟ ਆਪਣੇ ਤਿਆਰ ਕਰਨਾ ਤਾਂ ਆਪਾਂ ਨੂੰ ਵਧੀਆ ਕੁਆਲਿਟੀ ਦੀ ਸੀਟ ਹੀ ਚਾਹੀਦੀ ਹੁੰਦੀ ਹੈਗੀ। ਬਾਕੀ ਇਸ ਨੂੰ ਆਪਾਂ ਧੋ ਕੇ ਦੇਖਾਂਗੇ, ਧੋਣ ਤੋਂ ਬਾਅਦ ਹੀ ਆਪਾਂ ਨੂੰ ਪਤਾ ਚੱਲੂਗਾ ਵੀ ਇਹ ਕਿਸ ਤਰ੍ਹਾਂ ਹੁੰਦੀ ਆ। ਇੱਕ ਤੁਹਾਨੂੰ ਅਸੀਂ ਇਹ ਦੱਸ ਦਈਏ ਵੀ ਇਹ ਅਸੀਂ ਜੋ ਮਸ਼ੀਨ ਲੈਤੀ ਆ ਜਾਂ ਕੋਈ ਇਹ ਸੀਟਾਂ ਹੁੰਦੀਆਂ ਨੇ, ਡਿਜ਼ਾਈਨ ਹੁੰਦੇ ਨੇ, ਕੁਝ ਵੀ ਅਸੀਂ ਸੇਲ ਨਹੀਂ ਕਰਦੇ। ਪਲੀਜ਼ ਤੁਹਾਨੂੰ ਤੁਸੀਂ ਸਾਨੂੰ ਇੱਦਾਂ ਨਾ ਮੈਸੇਜ ਕਰਿਆ ਕਰੋ ਤੁਸੀਂ ਸੇਲ ਕਰਦੇ ਹੋ। ਇਹ ਅਸੀਂ ਆਪਣੀ ਬੁਟੀਕ ਦੇ ਲਈ ਖਰੀਦਿਆ। ਦੇਖੋ, ਸਾਡਾ ਕੰਮ ਹੁੰਦਾ ਸਹੀ ਜਾਣਕਾਰੀ ਦੇਣਾ। ਸਾਨੂੰ ਕਮੈਂਟ ਆ ਰਹੇ ਸੀ, ਮੈਸੇਜ ਵੀ ਆ ਰਹੇ ਸੀਗੇ, ਇਸ ਕਰਕੇ ਅਸੀਂ ਅੱਜ ਇਹ ਵੀਡੀਓ ਬਣਾ ਰਹੇ ਹਾਂ। ਇਸ ਨੂੰ ਆਪਾਂ wash ਕਰਕੇ ਵੀ ਦੇਖਾਂਗੇ ਵੀ ਇਹ ਖਰਾਬ ਹੁੰਦਾ ਜਾਂ ਡਿਜ਼ਾਈਨ ਨਹੀਂ। ਇਸ ਨੂੰ ਆਪਾਂ ਪਾਣੀ ਨਾਲ ਦੇਖਦੇ ਹਾਂ ਧੋ ਕੇ ਵੀ ਇਹ ਕਿੱਦਾਂ ਖਰਾਬ ਹੁੰਦਾ ਜਾਂ ਨਹੀਂ ਹੁੰਦਾ। ਦੇਖੋ, ਅਸੀਂ ਕੱਪੜੇ ਨੂੰ ਇਸ ਤਰ੍ਹਾਂ ਮਸਲ ਰਹੇ ਹਾਂ। ਦੇਖੋ, ਇਹ ਆਪਣੇ ਔਰਗੈਂਜੇ ਦੇ ਉੱਪਰ ਡਿਜ਼ਾਈਨ ਬਣਾਇਆ ਸੀਗਾ। ਦੇਖੋ, ਕੋਈ ਵੀ ਇਹਦੇ ਵਿੱਚ ਸਾਨੂੰ ਤਾਂ ਨਹੀਂ ਲੱਗ ਰਹੀ ਕੋਈ ਵੀ ਪ੍ਰੋਬਲਮ ਆ ਰਹੀ ਹੈ ਜਾਂ ਕੋਈ ਸ਼ਾਈਨਿੰਗ ਇੱਦਾਂ ਜਾ ਰਹੀ ਹੈ।
ਇਹ ਦੇਖੋ ਤੁਸੀਂ, ਅਸੀਂ ਤੁਹਾਡੇ ਸਾਹਮਣੇ ਮਸ ਲਿਆ ਵੀ ਹੈਗਾ, ਹੱਥ ਨਾਲ ਇਸ ਨੂੰ ਆਪਾਂ ਨੇ ਮਸ ਲਿਆ ਵੀ ਹੈਗਾ। ਦੇਖੋ ਇਹ ਆਪਣਾ ਹੈਗਾ ਜੋ ਆਪਾਂ ਨੇ ਸੁੱਕਾ ਫਲਾਵਰ ਆ, ਇਹ ਹੈਗਾ ਆਪਾਂ ਨੇ ਜਿਸ ਨੂੰ ਵਾਸ਼ ਕਰਿਆ ਹੈਗਾ। ਸੇਮ ਬਿਲਕੁਲ ਉਸੇ ਤਰ੍ਹਾਂ ਦੀ ਕੁਆਲਿਟੀ ਹੈ। ਦੇਖੋ ਕੋਈ ਵੀ ਇਹਦੇ ਵਿੱਚ ਫਰਕ ਨਹੀਂ ਹੈ, ਦੋ ਢਾਈ ਸੌ ਰੁਪਏ ਮੀਟਰ ਵਾਲੀ ਸੀਟ ਵਿੱਚ ਕੋਈ ਵੀ ਫਰਕ ਨਹੀਂ ਹੈ, ਸੇਮ ਕੁਆਲਿਟੀ ਹੈ ਜੀ। ਇਹ ਐਚ ਡੀ ਹੁੰਦੀ ਹੈਗੀ। ਦੇਖੋ ਇਹਨੂੰ ਅਸੀਂ ਤੁਹਾਡੇ ਸਾਹਮਣੇ ਵਾਸ਼ ਕਰਿਆ ਹੈਗਾ ਪਹਿਲੀ ਵਾਰੀ, ਪਹਿਲਾਂ ਨਹੀਂ ਅਸੀਂ ਵਾਸ਼ ਕਰਿਆ, ਤੁਹਾਡੇ ਸਾਹਮਣੇ ਵਾਸ਼ ਕਰਕੇ ਦਿਖਾਇਆ ਤੁਹਾਨੂੰ। ਪਹਿਲਾਂ ਇਹਨੂੰ ਆਪਣੇ ਫੋਕੇ ਪਾਣੀ ਨਾਲ ਵਾਸ਼ ਕਰਿਆ, ਹੁਣ ਇਸਦੇ ਉੱਪਰ ਸਾਬਣ ਲਗਾ ਕੇ ਦੇਖਦੇ ਹਾਂ ਵੀ ਇਹ ਖਰਾਬ ਹੁੰਦੀ ਹੈ ਚੀਜ਼ ਜਾਂ ਨਹੀਂ। ਦੇਖੋ ਆਪਾਂ ਨੇ ਇਹਦੇ ਉੱਪਰ ਸਾਬਣ ਵੀ ਲਾਈ ਆ। ਇੰਨੀ ਮੈਲ ਆਪਣੇ ਸੂਟਾਂ ਦੇ ਵਿੱਚ ਹੁੰਦੀ ਵੀ ਨਹੀਂ ਜਿੰਨੀ ਅਸੀਂ ਤੁਹਾਨੂੰ ਅਸੀਂ ਇਸ ਤਰ੍ਹਾਂ ਕਰਕੇ ਦਿਖਾ ਰਹੇ ਹਾਂਗੇ। ਸੇਮ ਬਿਲਕੁਲ ਸੇਮ ਉਸੇ ਤਰ੍ਹਾਂ ਦੀ ਕੁਆਲਿਟੀ। ਦੇਖੋ ਹੁਣ ਤੁਹਾਡੇ ਸਾਹਮਣੇ ਅਸੀਂ ਇੱਥੇ ਸਾਬਣ ਵੀ ਲਾ ਚੁੱਕੇ ਹਾਂ, ਪਹਿਲਾਂ ਅਸੀਂ ਆਪਣੇ ਫੋਕੇ ਪਾਣੀ ਨਾਲ ਵੀ ਵਾਸ਼ ਕਰਿਆ, ਬਿਲਕੁਲ ਵੀ ਖਰਾਬ ਨਹੀਂ ਹੁੰਦੀ ਆਪਣੀ ਸੀਟ। ਤੁਸੀਂ ਕਿਸੇ ਵੀ ਸੂਟ 'ਤੇ ਇਸ ਨੂੰ ਤਿਆਰ ਕਰਵਾ ਸਕਦੇ ਹੋ। ਤੁਹਾਡੇ ਸਾਹਮਣੇ ਅਸੀਂ ਨੇ ਫਲਾਵਰ ਨੂੰ ਸਾਬਣ ਲਾ ਕੇ ਵੀ ਆਪਾਂ ਨੇ ਵਾਸ਼ ਕਰਿਆ, ਫੋਕੇ ਪਾਣੀ ਨਾਲ ਵੀ, ਬਿਲਕੁਲ ਸੇਮ ਉਸੇ ਤਰ੍ਹਾਂ ਦੀ ਕੁਆਲਿਟੀ ਹੈਗੀ। ਜੇਕਰ ਤੁਸੀਂ ਵੀ ਕੋਈ ਵੀ ਸੂਟ ਤਿਆਰ ਕਰਵਾਉਣਾ ਚਾਹੁੰਦੇ ਹੋ, ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ। ਪਹਿਲਾਂ ਵੀ ਆਪਾਂ ਨੇ ਸੈਂਪਲ ਦੇ ਤੌਰ 'ਤੇ ਇਹ ਸੂਟ ਤਿਆਰ ਕਰੇ ਹੋਏ ਨੇ, ਇਹ ਆਪਣੇ ਔਰਗੈਂਜੇ 'ਤੇ ਤਿਆਰ ਕਰੇ ਨੇ ਸਾਰੇ। ਜੇਕਰ ਤੁਸੀਂ ਇੱਦਾਂ ਹੀ ਸੂਟ ਲੈਣਾ ਚਾਹੁੰਦੇ ਹੋ, ਸਾਢੇ ਤਿੰਨ ਸੌ ਦਾ ਆਪਾਂ ਪਲੇਨ ਸੂਟ ਦਿੰਦੇ ਹਾਂ, ਛੇ ਸੌ ਇਹਦਾ ਵਰਕ ਪ੍ਰਾਈਜ਼ ਆ। ਜੋ ਇਹਦਾ ਪ੍ਰਿੰਟ ਦਾ ਪ੍ਰਾਈਜ਼ ਛੇ ਸੌ ਹੈਗਾ। ਇਹਦੇ ਤੁਹਾਨੂੰ ਅਸੀਂ ਫਰੰਟ 'ਤੇ ਵਰਕ ਕਰਕੇ ਦੇਵਾਂਗੇ, ਬਾਜੂ 'ਤੇ ਤੁਹਾਨੂੰ ਖੋਲ੍ਹ ਕੇ ਵੀ ਦਿਖਾ ਦਿੰਦੇ ਹਾਂ। ਬਿਨਾਂ ਦੁਪੱਟੇ ਤੋਂ ਸਾਢੇ ਨੌ ਸੌ ਪ੍ਰਾਈਜ਼ ਹੋਊਗਾ ਜੇਕਰ ਤੁਸੀਂ ਔਰਗੈਂਜੇ 'ਤੇ ਕਰਵਾਉਣਾ ਚਾਹੁੰਦੇ ਹੋ। ਬਾਕੀ ਜੇਕਰ ਹੋਰ ਕੋਈ ਵੀ ਸਟੱਫ 'ਤੇ ਕਰਵਾਉਣਾ ਤਾਂ ਉਹਦਾ ਅਲੱਗ-ਅਲੱਗ ਪ੍ਰਾਈਜ਼ ਹੁੰਦਾ। ਪ੍ਰਿੰਟ ਰੇਟ ਅਲੱਗ, ਪ੍ਰਿੰਟ ਰੇਟ ਛੇ ਸੌ ਹੀ ਰਹੂਗਾ, ਬਾਕੀ ਸਟੱਫ ਦਾ ਰੇਟ ਅਲੱਗ-ਅਲੱਗ ਰਹੂਗਾ। ਇਹਦੀ ਪੇਮੈਂਟ ਪ੍ਰੀਪੇਡ ਹੋਊ ਜੀ, ਯਾਨੀ ਕਿ ਔਨਲਾਈਨ ਪੇਮੈਂਟ। ਇਸ ਤਰ੍ਹਾਂ ਦੇ ਤੁਹਾਨੂੰ ਅਸੀਂ ਡਿਜ਼ਾਈਨ ਤਿਆਰ ਕਰਕੇ ਦੇਵਾਂਗੇ। ਇਸ ਤਰ੍ਹਾਂ ਦੇ ਡਿਜ਼ਾਈਨ ਤੁਸੀਂ ਆਪਣੇ ਕਿਸੇ ਵੀ ਸਟੱਫ 'ਤੇ ਤਿਆਰ ਕਰਵਾ ਸਕਦੇ ਹੋਗੇ, ਬਾਜੂ 'ਤੇ ਅਤੇ ਫਰੰਟ 'ਤੇ। ਬਾਕੀ ਆਪਣੇ ਕੋਲ ਕੱਲ੍ਹ ਤੱਕ ਡਿਜ਼ਾਈਨ ਹੋਰ ਵੀ ਬਹੁਤ ਸਾਰੇ ਆ ਜਾਣਗੇ। ਫੈਬਰਿਕ ਤੁਹਾਨੂੰ ਸਾਡੇ ਕੋਲ ਸਾਰੇ ਤਰ੍ਹਾਂ ਦਾ ਹੀ ਮਿਲ ਜੂਗਾ, ਕੋਟਨ ਵੀ ਮਿਲ ਜੂ, ਜੋਰਜੱਟ ਮਿਲ ਜੂ ਜੀ, ਔਰਗੈਂਜਾ, ਜਿਸ ਤਰ੍ਹਾਂ ਕਿ ਅੱਜ ਕੱਲ੍ਹ ਬਰਬਰੀ ਚੱਲ ਰਹੀ ਹੈਗੀ, ਸਾਰੇ ਤਰ੍ਹਾਂ ਦੇ ਮਿਲ ਜਾਣਗੇ। ਉਹ ਤੁਹਾਡੀ ਇੱਛਾ। ਫੈਬਰਿਕ ਦਾ ਪ੍ਰਾਈਜ਼ ਅਲੱਗ ਰਹੂਗਾ, ਜੋ ਇਹਦਾ ਡਿਜ਼ਾਈਨ ਦਾ ਪ੍ਰਾਈਜ਼ ਆ ਉਹ ਛੇ ਸੌ ਹੀ ਰਹਿਣ ਵਾਲਾ ਗਾ, ਫਰੰਟ ਦਾ ਅਤੇ ਬਾਜੂ ਦਾ। ਇਸ ਤਰ੍ਹਾਂ ਦੇ ਕੋਈ ਵੀ ਸੂਟ ਤੁਸੀਂ ਸਾਡੇ ਕੋਲੋਂ ਤਿਆਰ ਕਰਵਾ ਸਕਦੇ ਹੋ ਜੀ ਪ੍ਰੀਪੇਡ 'ਤੇ, ਉਹਦੀ ਪੇਮੈਂਟ ਔਨਲਾਈਨ ਰਹੂਗੀ। ਸਟੱਫ ਤੁਹਾਡੀ ਇੱਛਾ ਰਹੂਗਾ ਜੋ ਵੀ ਤੁਸੀਂ ਤਿਆਰ ਕਰਵਾਉਣਾ ਚਾਹੁੰਦੇ ਹੋ। ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰਿਓ, ਚੈਨਲ ਨੂੰ ਸਬਸਕ੍ਰਾਈਬ ਕਰਿਓ। ਬਾਕੀ ਤੁਸੀਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸੋ ਤੁਹਾਨੂੰ ਅੱਜ ਦੀ ਵੀਡੀਓ ਆਪਣੀ ਕਿਸ ਤਰ੍ਹਾਂ ਦੀ ਲੱਗੀ। ਧੰਨਵਾਦ ਜੀ।